ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਰਹੇ ਹਾਂ ਸਪੈਸ਼ਲ ਰਿਪੋਰਟ। ਮੈਂ ਹਾਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੱਕ ਬੜੇ ਜ਼ਰੂਰੀ ਅਤੇ ਵਿਸ਼ੇਸ਼ ਮੁੱਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਮੁੱਦਾ ਜੋ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਬੇਅਦਬੀ ਦੇ ਮੁੱਦਿਆਂ ਸੰਬੰਧੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਕਾਫੀ ਕੁਝ ਇਹਦੇ ਵਿੱਚ ਸਮਝਣ ਵਾਲਾ ਹੈ, ਸਮਾਂ ਬੀਤਦਾ ਜਾ ਰਿਹਾ ਹੈ ਤੇ ਇਸ ਲੰਮੀ ਇਨਸਾਫ ਦੀ ਜਦੋਜਹਿਦ ਵਿੱਚ ਇਨਸਾਫ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ ਤੇ ਇਸੇ ਇਨਸਾਫ ਵਿੱਚ ਦੇਰੀ ਦੇ ਜੋ ਵੱਖ-ਵੱਖ ਪਹਿਲੂ ਨੇ, ਉਹਨਾਂ ਸੰਬੰਧੀ ਅੱਜ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਸੋ ਤੁਹਾਡੇ ਸੁਣਨ ਵਾਲੀ ਇਹ ਜਾਣਕਾਰੀ ਹੈ। ਬੇਅਦਬੀ ਘਟਨਾਵਾਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਪਿਛਲੀਆਂ ਘਟਨਾਵਾਂ ਦਾ ਇਨਸਾਫ ਨਹੀਂ ਮਿਲਿਆ ਤੇ ਹੁਣ ਨਿਤ ਦਿਨ ਨਵੀਆਂ ਘਟਨਾਵਾਂ ਹੁਣ ਵੀ ਵਾਪਰ ਰਹੀਆਂ ਨੇ। ਬਲਕਿ ਬੇਅਦਬੀ ਸੰਬੰਧੀ ਹੁਣ ਇੱਕ ਸ਼ੱਕੀ ਘਟਨਾ ਜਿਹਦੀ ਜਾਂਚ ਚੱਲ ਰਹੀ ਹੈ, ਸ਼ੱਕੀ ਘਟਨਾ ਇੱਕ ਵਿਦੇਸ਼ਾਂ ਵਿੱਚ ਵੀ ਵਾਪਰਨ ਦੀ ਖਬਰ ਆ ਚੁੱਕੀ ਹੈ। ਸੋ ਇੱਕ ਬੜਾ ਮੰਦਭਾਗਾ ਇੱਕ ਰੁਝਾਨ ਹੈ ਤੇ ਜੋ ਸਜ਼ਾਵਾਂ ਮਿਲ ਵੀ ਰਹੀਆਂ ਨੇ, ਉਹ ਨਾਕਾਫੀ ਲੱਗਦੀਆਂ ਨੇ। ਪਿਛਲੇ ਦਿਨੀ ਇੱਕ ਸਜ਼ਾ ਦੀ ਗੱਲ ਵੀ ਸਾਹਮਣੇ ਆਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੇ ਮੁਲਜ਼ਮ ਨੂੰ ਬੜੀ ਨਿਗੂਣੀ ਜਿਹੀ ਸਜ਼ਾ ਹੋਈ ਹੈ, ਜਿਹਦੇ ਉੱਪਰ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਤਰਾਜ਼ ਪ੍ਰਗਟਾਇਆ। ਉਹਨਾਂ ਦਾ ਕਹਿਣਾ ਕਿ ਸਜ਼ਾ ਜਿਹੜੀ ਆ ਉਹ ਕਾਫੀ ਨਹੀਂ ਆ। ਹੋਰ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਵੀ ਸਰਗਰਮ ਹੈ। ਕਾਫੀ ਚਰਚਾ ਚੱਲ ਰਹੀ ਹੈ ਸ਼੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਕੀਰਤਨ ਦੇ ਪ੍ਰਸਾਰਣ ਸੰਬੰਧੀ, ਕਿਹੜੇ ਚੈਨਲ ਤੋਂ ਪ੍ਰਸਾਰਣ ਹੋਵੇ। ਸ਼੍ਰੋਮਣੀ ਕਮੇਟੀ ਦਾ ਆਪਣਾ ਚੈਨਲ, YouTube channel, ਮੌਜੂਦਾ ਚੈਨਲ ਨੂੰ ਹੋਰ ਸਮਾਂ ਦੇ ਦਿੱਤਾ ਗਿਆ ਜਦ ਤੱਕ ਸੈਟੇਲਾਈਟ ਚੈਨਲ ਸ਼ੁਰੂ ਨਹੀਂ ਹੋ ਜਾਂਦੇ। ਕਾਫੀ ਮੁੱਦਿਆਂ ਉੱਪਰ ਚਰਚਾ ਚੱਲ ਰਹੀ ਹੈ, ਗੱਲਬਾਤ ਹੋ ਰਹੀ ਹੈ, ਪਰ ਇੱਥੇ ਜਿਹੜਾ ਬੇਅਦਬੀ ਵਾਲਾ ਜਿਹੜਾ ਮਸਲਾ ਹੈ, ਜਿਹੜਾ ਮਾਮਲਾ ਹੈ, ਇਹਦੇ ਵਿੱਚ ਇਨਸਾਫ ਦੀ ਗੱਲ ਨਹੀਂ ਹੁੰਦੀ ਹੋਈ ਵਿਖਾਈ ਦੇ ਰਹੀ। ਜੋ ਵੱਡੇ ਵੱਡੇ ਦਾਅਵੇ ਹੋਏ ਸੀ, ਸਾਰੇ ਦਾਅਵੇ ਹੀ ਬਣ ਕੇ ਰਹਿ ਗਏ ਨੇ। ਸੋ ਇਹ ਜਿਹੜਾ ਪੂਰਾ ਘਟਨਾਕ੍ਰਮ ਆ ਬੇਅਦਬੀਆਂ ਦਾ ਪੰਜਾਬ ਵਿੱਚ, ਮੰਦਭਾਗਾ ਘਟਨਾਕ੍ਰਮ, ਗੁਰੂਆਂ ਪੀਰਾਂ ਦੀ ਜਿਹੜੀ ਇਹ ਪਾਵਨ ਪਵਿੱਤਰ ਧਰਤੀ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਦੇ ਉੱਪਰ ਬੇਅਦਬੀ ਦੀਆਂ ਘਟਨਾਵਾਂ ਦਾ ਵਾਪਰਨਾ ਕਿੰਨੀ ਮਾੜੀ ਗੱਲ ਹੈ। ਹੁਣ ਵੀ ਵਾਪਰੀ ਜਾਣਾ ਮਾੜੀ ਗੱਲ ਹੈ। ਇਨਸਾਫ ਨਾ ਹੋਣਾ ਉਸ ਤੋਂ ਵੀ ਜ਼ਿਆਦਾ ਮਾੜੀ ਗੱਲ ਹੈ। ਸੋ ਇਸ ਪੂਰੇ ਵਰਤਾਰੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਕੀ ਕੁਝ ਹੋਇਆ, ਕੀ ਕੁਝ ਹੋ ਰਿਹਾ ਹੈ ਤੇ ਜਿਹੜਾ ਨਹੀਂ ਹੋਇਆ ਕਿਉਂ ਨਹੀਂ ਹੋਇਆ, ਇਨਸਾਫ ਕਿਉਂ ਨਹੀਂ ਹੋਇਆ, ਉਸ ਸੰਬੰਧੀ ਵੀ ਗੱਲ ਕਰਾਂਗੇ। ਜੋ ਕਾਨੂੰਨੀ ਚਾਰਾਜੋਈ ਚੱਲ ਰਹੀ ਹੈ, ਸਰਕਾਰਾਂ ਵੱਲੋਂ ਜੋ ਕਾਰਵਾਈ ਹੋ ਰਹੀ ਹੈ, ਉਹਦੇ ਬਾਰੇ ਵੀ ਤੁਹਾਨੂੰ ਅੱਜ ਚਾਨਣਾ ਪਾਵਾਂਗੇ।
ਸੋ ਇਸੇ ਤਰ੍ਹਾਂ ਸਮੂਹ ਦਰਸ਼ਕ ਜੋ ਇਸ ਵੇਲੇ ਵੇਖ ਰਹੇ ਨੇ, ਅੱਗੇ ਵੀ ਵੇਖਦੇ ਰਹਿਣ। ਇਸ ਸਮੁੱਚੇ ਗੱਲਬਾਤ ਦੇ ਸਫ਼ਰ ਦੌਰਾਨ ਨਾਲ ਜੁੜੇ ਰਹੋ। ਕਿਉਂ ਸਿਰਫ ਗੱਲਾਂ ਹੀ ਹੋ ਰਹੀਆਂ ਨੇ ਇਸ ਮੁੱਦੇ ਉੱਪਰ? ਹੋਰਨਾਂ ਮੁੱਦਿਆਂ ਸੰਬੰਧੀ ਉਸ ਤੋਂ ਵੀ ਜ਼ਿਆਦਾ ਗੱਲਾਂ ਹੋ ਰਹੀਆਂ ਨੇ, ਪਰ ਇੱਧਰ ਧਿਆਨ ਕਿਉਂ ਨਹੀਂ ਜਾ ਰਿਹਾ? ਇੱਧਰ ਧਿਆਨ ਕਿਉਂ ਨਹੀਂ ਦਿੱਤਾ ਗਿਆ? ਅੱਠ ਸਾਲ ਹੋ ਚੱਲੇ ਨੇ, ਇੱਧਰ ਕੋਈ ਠੋਸ ਗੱਲ ਕਿਸੇ ਬੰਨੇ ਕੰਢੇ ਨਹੀਂ ਲੱਗੀ। ਪ੍ਰੋਗਰਾਮ ਵਿੱਚ ਅੱਗੇ ਜਾ ਕੇ ਆਪਾਂ ਹੜ੍ਹਾਂ ਦੀ ਗੱਲ ਵੀ ਕਰਾਂਗੇ, ਗੱਲ ਕਰਨੀ ਜ਼ਰੂਰੀ ਵੀ ਹੈ। ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਗੱਲ ਕਰਾਂਗੇ, ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਗੱਲ ਜਿਹੜੀ ਅੱਜ ਦਾ ਪ੍ਰਮੁੱਖ ਵਿਸ਼ਾ ਹੈ ਬੇਅਦਬੀ ਮਾਮਲਿਆਂ ਸੰਬੰਧੀ, ਉਹਦੇ ਉੱਪਰ ਗੱਲਬਾਤ ਦਾ ਆਗਾਜ਼ ਕਰਦੇ ਹਾਂ। ਸਾਲ ਦੋ ਹਜ਼ਾਰ ਪੰਦਰਾਂ ਤੋਂ ਪੰਜਾਬ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਮੰਦਭਾਗੀਆਂ ਘਿਨਾਉਣੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਸਾਲ ਦੋ ਹਜ਼ਾਰ ਪੰਦਰਾਂ ਵਿੱਚ ਜਦੋਂ ਇਹ ਘਟਨਾਵਾਂ ਵਾਪਰਨੀਆਂ ਸ਼ੁਰੂ ਹੋਈਆਂ, ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਮਾਲਵੇ ਦੇ ਕਈ ਪਿੰਡਾਂ ਵਿੱਚ ਇਸੇ ਤਰ੍ਹਾਂ ਬੇਅਦਬੀ ਦੀਆਂ ਘਟਨਾਵਾਂ, ਇਸ ਸੰਬੰਧੀ ਧਮਕੀ ਭਰੇ ਪੋਸਟਰ ਲੱਗੇ ਵੇਖੇ ਗਏ ਸੀ। ਜਾਂਚ ਚੱਲੀ, ਜਾਂਚ ਦੇ ਜਿਹੜੇ ਇਸ਼ਾਰੇ ਆ ਡੇਰਾ ਸਿਰਸਾ ਵੱਲ ਮੁੜੇ, ਡੇਰਾ ਮੁਖੀ ਵੱਲ ਮੁੜੇ। ਉਸ ਵੇਲੇ ਉਹਨਾਂ ਦਿਨਾਂ ਦੌਰਾਨ ਡੇਰਾ ਮੁਖੀ ਦੀ ਜੋ ਫਿਲਮ ਆਉਣ ਵਾਲੀ ਸੀ, ਉੱਧਰ ਵੀ ਗੱਲ ਹੋਈ, ਉੱਧਰ ਵੀ ਗੱਲ ਚੱਲੀ ਸੀ, ਉੱਧਰਲੇ ਪਾਸੇ ਨੂੰ ਉਂਗਲਾਂ ਉੱਠੀਆਂ ਸੀ। ਪਰ ਉਸੇ ਡੇਰਾ ਸਿਰਸਾ ਦੇ ਮੁਖੀ ਨੂੰ ਹੁਣ ਬੀਤੇ ਦਿਨ ਪੈਰੋਲ ਮਿਲ ਗਈ ਹੈ, ਸੱਤਵੀਂ ਵਾਰ ਪੈਰੋਲ ਮਿਲੀ ਹੈ ਉਸ ਡੇਰੇ ਦੇ ਮੁਖੀ ਨੂੰ ਜਿਹਦਾ ਨਾਮ ਬੇਅਦਬੀ ਦੀਆਂ ਘਟਨਾਵਾਂ ਵਿੱਚ ਗੂੰਜਦਾ ਹੈ। ਵੀਡੀਓ ਕਾਨਫਰੈਂਸਿੰਗ ਜ਼ਰੀਏ ਪੇਸ਼ੀ ਵੀ ਹੁੰਦੀ ਰਹੀ ਹੈ। ਡੇਰਾ ਪ੍ਰੇਮੀ ਨਾਮਜ਼ਦ ਨੇ, ਮੁੱਖ ਸਾਜ਼ਿਸ਼ ਘਾੜਿਆਂ ਵਜੋਂ ਨਾਮਜ਼ਦ ਨੇ। ਉਸ ਡੇਰੇ ਦੇ ਮੁਖੀ ਨੂੰ ਇੱਕ ਵਾਰ ਫੇਰ ਪੈਰੋਲ ਮਿਲ ਗਈ ਹੈ। ਡੇਰਾ ਮੁਖੀ ਜੋ ਕਿ ਗੁਆਂਢੀ ਸੂਬੇ ਹਰਿਆਣੇ ਦੇ ਰੋਹਤਕ ਦੀ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ, ਉਸ ਨੂੰ ਪੈਰੋਲ ਮਿਲ ਗਈ ਹੈ। ਸੰਗੀਨ ਮਾਮਲਿਆਂ ਦੇ ਬਾਵਜੂਦ ਪੈਰੋਲ ਮਿਲ ਗਈ ਹੈ। ਇਥੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬੇਅਦਬੀ ਮਾਮਲਿਆਂ ਵਿੱਚ ਇਨਸਾਫ ਕਿੰਨਾ ਕੁ ਹੋ ਰਿਹਾ ਹੈ ਤੇ ਇਨਸਾਫ ਕਿੱਧਰ ਨੂੰ ਤੁਰ ਰਿਹਾ ਹੈ, ਕਿ ਡੇਰਾ ਮੁਖੀ ਨੂੰ ਬੜੇ ਆਰਾਮ ਨਾਲ ਲਗਾਤਾਰ ਹੀ ਪੈਰੋਲ ਮਿਲਦੀ ਰਹਿੰਦੀ ਹੈ। ਵਾਪਸ ਜੇਕਰ ਪੰਜਾਬ ਵਿੱਚ ਆਈਏ ਤਾਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਤਖਤ ਸਾਹਿਬਾਨ ਤੇ ਵੀ ਬੇਅਦਬੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਹੁਣ ਪਿਛਲੇ ਦਿਨੀ ਸਜ਼ਾ ਸੁਣਾਈ ਗਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇੱਕ ਵਿਅਕਤੀ ਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਸੀ। ਸਾਲ ਦੋ ਹਜ਼ਾਰ ਇੱਕੀ ਦੀ ਘਟਨਾ ਹੈ, ਦੋ ਸਾਲ ਪਹਿਲਾਂ ਦੀ। ਹੁਣ ਜਾ ਕੇ ਸਜ਼ਾ ਹੋਈ ਹੈ ਤੇ ਬੜੀ ਨਿਗੂਣੀ ਜਿਹੀ ਸਜ਼ਾ ਹੋਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵ ਨਿਯੁਕਤ ਜਥੇਦਾਰ ਗਿਆਨੀ ਸੁਲਤਾਨ ਸਿੰਘ ਉਹਨਾਂ ਨੇ ਵੀ ਇਸ ਉੱਤੇ ਇਤਰਾਜ਼ ਪ੍ਰਗਟਾਇਆ ਜੋ ਨਿਗੂਣੀ ਸਜ਼ਾ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਬੇਅਦਬੀ ਮਾਮਲਿਆਂ ਵਿੱਚ ਸਜ਼ਾ ਵੱਡੀ ਹੋਣੀ ਚਾਹੀਦੀ ਹੈ।
ਸਜ਼ਾ ਸੰਬੰਧੀ ਕੀ ਗੱਲਾਂ ਚੱਲ ਰਹੀਆਂ ਨੇ, ਸਜ਼ਾ ਸੰਬੰਧੀ ਸਰਕਾਰੀ ਤੌਰ ਤੇ ਪੰਜਾਬ ਸਰਕਾਰ ਵੱਲੋਂ ਕੀ ਅਵਾਇਦ ਕਵਾਇਦ ਪਿਛਲੇ ਦਿਨਾਂ ਦੌਰਾਨ ਕੀਤੀ ਗਈ, ਇਸ ਦੇ ਬਾਰੇ ਤੁਹਾਨੂੰ ਪ੍ਰੋਗਰਾਮ 'ਚ ਅੱਗੇ ਜਾ ਕੇ ਜਾਣਕਾਰੀ ਦੇਵਾਂਗੇ। ਪਰ ਇਸ ਵੇਲੇ ਜੋ ਆਪਾਂ ਇੱਕ ਘਟਨਾ ਜੋ ਬੇਅਦਬੀ ਦੀਆਂ ਵਾਪਰੀਆਂ ਨੇ ਜਾਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਤਾਜ਼ਾ ਰੁਝਾਨ ਇਹੀ ਦੱਸਦੇ ਨੇ ਕਿ ਰੌਲਾ ਬਹੁਤ ਪੈਂਦਾ, ਪਰ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਹੁਣ ਵੀ ਵਾਪਰ ਰਹੀਆਂ ਨੇ। ਆਏ ਦਿਨ ਆਏ ਦਿਨ ਕਿਸੇ ਨਾ ਕਿਸੇ ਪਿੰਡ, ਕਸਬੇ, ਇਲਾਕੇ 'ਚੋਂ ਬੇਅਦਬੀ ਹੋਣ ਦੀ ਘਟਨਾ ਸਾਹਮਣੇ ਆ ਹੀ ਜਾਂਦੀ ਹੈ। ਤੇ ਜਿਵੇਂ ਕਿ ਆਪਾਂ ਪਹਿਲਾਂ ਜ਼ਿਕਰ ਕੀਤਾ, ਹੁਣ ਤਾਂ ਵਿਦੇਸ਼ ਵਿੱਚੋਂ ਵੀ ਬੇਅਦਬੀ ਦੀ ਇੱਕ ਸ਼ੱਕੀ ਘਟਨਾ ਦੀ ਸੂਚਨਾ ਮਿਲੀ ਸੀ ਪਿਛਲੇ ਦਿਨੀ। ਇੰਗਲੈਂਡ ਦੇ ਲੀਡਸ ਇਲਾਕੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਕਥਿਤ ਬੇਅਦਬੀ ਦੀ ਇੱਕ ਸੂਚਨਾ ਆ ਚੁੱਕੀ ਹੈ, ਜਿਹਦੇ ਸੰਬੰਧੀ ਉੱਥੋਂ ਦੀ ਵੈਸਟ ਯਾਰਕਸ਼ਾਇਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇੱਕ ਸਥਾਨਕ ਸਿੱਖ ਆਗੂ ਦੀ ਸ਼ਿਕਾਇਤ ਉੱਤੇ ਘਟਨਾਕ੍ਰਮ ਦੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਪਾਵਨ ਅੰਗ ਜਿਹੜੇ ਨੇ ਇਤਰਾਜ਼ਯੋਗ ਸਥਿਤੀ ਵਿੱਚ ਮਿਲੇ ਸਨ। ਸੋ ਘਟਨਾ ਸੰਬੰਧੀ ਪੂਰਾ ਤਾਂ ਹਾਲੇ ਸਪਸ਼ਟ ਨਹੀਂ ਹੋ ਸਕਿਆ, ਪਰ ਪਾਵਨ ਅੰਗ ਮਿਲੇ ਨੇ ਤੇ ਸਹੀ ਹਾਲਤ ਵਿੱਚ ਨਹੀਂ ਮਿਲੇ। ਸੰਭਾਵਨਾ ਹੈ ਕਿ ਬੇਅਦਬੀ ਹੋਈ ਹੋ ਸਕਦੀ ਹੈ, ਜਿਸ ਦੀ ਜਾਂਚ ਉੱਥੋਂ ਦੀ ਇੰਗਲੈਂਡ ਦੇ ਲੀਡਸ ਇਲਾਕੇ ਦੇ ਹੈਡਿੰਗਲੇ ਇਲਾਕੇ ਦੇ ਵੈਸਟ ਯਾਰਕਸ਼ਾਇਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹੋਰ ਵੇਰਵੇ ਸਾਹਮਣੇ ਆਉਣਗੇ, ਕਾਫੀ ਕੁਝ ਸਪਸ਼ਟ ਹੋਵੇਗਾ, ਪਰ ਇਹ ਇੱਕ ਖਤਰੇ ਦੀ ਘੰਟੀ ਹੈ ਕਿ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਤੋਂ ਬਾਹਰ, ਦੇਸ਼ ਤੋਂ ਬਾਹਰ ਵੀ ਦਸਤਕ ਦੇਣ ਲੱਗ ਪਈਆਂ ਨੇ। ਆਪਾਂ ਆਸ ਕਰਦੇ ਕਿ ਇੱਦਾਂ ਨਾ ਹੋਵੇ, ਪਰ ਚੌਕਸੀ ਤਾਂ ਵਰਤੀ ਜਾਣੀ ਜ਼ਰੂਰੀ ਹੈ, ਸਾਵਧਾਨੀ ਵਰਤੀ ਜਾਣੀ ਜ਼ਰੂਰੀ ਹੈ। ਗੁਰਦੁਆਰਾ ਸਾਹਿਬਾਨ ਬਹੁਤ ਵੱਡੀ ਤਾਦਾਦ ਵਿੱਚ ਨੇ, ਸੰਗਤਾਂ ਜਿੱਥੇ ਵੀ ਵਸਦੀਆਂ ਨੇ ਗੁਰਦੁਆਰਾ ਸਾਹਿਬਾਨ ਦੀ ਉਸਾਰੀ ਹੁੰਦੀ ਹੈ, ਪ੍ਰਬੰਧਕੀ ਕਮੇਟੀਆਂ ਵੀ ਬਣੀਆਂ ਹੁੰਦੀਆਂ ਨੇ, ਪਰ ਗੁਰੂ ਘਰਾਂ ਦੀ ਸੁਰੱਖਿਆ ਤੇ ਉੱਥੇ ਕੋਈ ਵੀ ਸਿਰਫਿਰਾ ਆ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕਰੇ, ਇਸ ਲਈ ਵੀ ਪ੍ਰਬੰਧ ਕੀਤੇ ਜਾਣੇ ਨੇ, ਇਸ ਲਈ ਵੀ ਜ਼ਿੰਮੇਵਾਰੀ ਤੈਅ ਕੀਤੀ ਜਾਣੀ ਚਾਹੀਦੀ ਹੈ ਸਥਾਨਕ ਪ੍ਰਬੰਧਕਾਂ ਵੱਲੋਂ। ਇਹ ਵੀ ਇੱਕ ਬੜਾ ਜ਼ਰੂਰੀ ਪਹਿਲੂ ਹੈ ਇਸ ਪੂਰੀ ਗੱਲਬਾਤ ਦਾ। ਸੋ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਘਟਣ ਦਾ ਨਾਂ ਨਹੀਂ ਲੈ ਰਹੀਆਂ, ਸਗੋਂ ਲਗਾਤਾਰ ਵਾਪਰ ਰਹੀਆਂ ਨੇ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕਰ ਚੁੱਕੇ ਹਾਂ, ਇੰਨੀਆਂ ਕਾਮਨ, ਇੰਨੀਆਂ ਆਮ ਬਣਾ ਦਿੱਤੀਆਂ ਗਈਆਂ ਨੇ ਕਿ ਬਹੁਤੇ ਲੋਕਾਂ ਦਾ ਹੁਣ ਇੱਧਰ ਧਿਆਨ ਹੀ ਨਹੀਂ ਜਾਂਦਾ, ਉਹਨਾਂ ਲਈ ਇੱਕ ਆਮ ਚੀਜ਼ ਹੋ ਗਈ ਹੈ, ਜਦ ਕਿ ਇੱਦਾਂ ਹਰਗਿਜ਼ ਨਹੀਂ ਹੋਣਾ ਚਾਹੀਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ, ਸਤਿਕਾਰ ਤੇ ਰੁਤਬਾ ਸਭ ਤੋਂ ਉੱਪਰ ਹੈ ਤੇ ਇਸ ਚੀਜ਼ ਦਾ ਸਤਿਕਾਰ ਹੋਣਾ ਚਾਹੀਦਾ। ਇਸ ਕਰਕੇ ਬੇਅਦਬੀ ਦੀ ਘਟਨਾ ਭਾਵੇਂ ਛੋਟੀ ਹੈ ਭਾਵੇਂ ਵੱਡੀ ਹੈ, ਸੈਂਚੀਆਂ ਦੇ ਅੰਗ ਮਿਲਣ ਦੀ ਗੱਲ ਹੋਵੇ ਜਾਂ ਗੁਟਕਾ ਸਾਹਿਬ ਦੀ ਗੱਲ ਹੋਵੇ, ਪਾਵਨ ਗੁਰਬਾਣੀ ਦੀ ਜਿੱਥੇ ਵੀ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਹੈ, ਧਿਆਨ ਦੇਣਾ ਬਣਦਾ, ਦੋਸ਼ੀ ਫੜੇ ਜਾਣੇ ਜ਼ਰੂਰੀ ਨੇ ਤਾਂ ਕਿ ਕੋਈ ਇੱਦਾਂ ਦੀ ਕੋਸ਼ਿਸ਼ ਕਰਨ ਤੋਂ ਪਹਿਲਾਂ ਸੋਚੇ, ਡਰ ਹੋਵੇ, ਭੈ ਹੋਵੇ। ਤੇ ਇਹ ਘਟਨਾ ਕੋਈ ਆਮ ਘਟਨਾ ਨਹੀਂ, ਇਹ ਚੀਜ਼ ਵੀ ਸਮਝਣ ਦੀ ਲੋੜ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਸਾਰੇ ਸੀਸ ਝੁਕਾਉਂਦੇ ਨੇ, ਵੱਖ-ਵੱਖ ਵਰਗਾਂ ਦੇ ਵੱਖ-ਵੱਖ ਧਰਮਾਂ ਦੇ ਲੋਕ ਆ ਕੇ ਨਤਮਸਤਕ ਹੁੰਦੇ ਨੇ ਸਤਿਕਾਰ ਵਜੋਂ। ਸੋ ਉਸੇ ਗੁਰੂ ਸਾਹਿਬ ਦਾ ਸਤਿਕਾਰ ਹਰ ਵਕਤ ਹੋਣਾ ਜ਼ਰੂਰੀ ਹੈ। ਬੇਅਦਬੀ ਦੀਆਂ ਘਟਨਾਵਾਂ ਜਦੋਂ ਵਾਪਰਦੀਆਂ ਨੇ, ਇਸੇ ਕਰਕੇ ਉਹਨਾਂ ਨੂੰ ਗੰਭੀਰਤਾ ਨਾਲ ਲਏ ਜਾਣ ਦੀ ਲੋੜ ਹੈ। ਬਹੁਤ ਜ਼ਿਆਦਾ ਤਰਜੀਹੀ ਆਧਾਰ ਉੱਪਰ ਦੋਸ਼ੀਆਂ ਨੂੰ ਫੜ ਕੇ ਸਜ਼ਾ ਦਿੱਤੀ ਜਾਣੀ ਜ਼ਰੂਰੀ ਹੈ। ਤੁਸੀਂ ਇਹ ਵੀ ਵੇਖ ਰਹੇ ਹੋਵੋਗੇ ਕਿ ਸਰਕਾਰਾਂ ਦੀ ਇੱਛਾ ਸ਼ਕਤੀ ਵਿੱਚ ਵੀ ਕਮੀ ਨਜ਼ਰ ਆਉਂਦੀ ਹੈ ਕਿ ਬੇਅਦਬੀ ਦੀਆਂ ਘਟਨਾਵਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਿਉਂ ਨਹੀਂ, ਮਿਸਾਲੀਆਂ ਸਜ਼ਾਵਾਂ ਕਿਉਂ ਨਹੀਂ। ਸੋ ਸਜ਼ਾ ਵੀ ਜਿਹੜੀ ਹੈ, ਜਿਹੜੀ ਦਿੱਤੀ ਜਾਣੀ ਹੈ, ਉਹ ਵੀ ਇੱਕ ਵੱਡਾ ਮੁੱਦਾ ਬਣ ਕੇ ਉੱਭਰਦੀ ਹੈ। ਸਜ਼ਾ ਕਿਹੋ ਜਿਹੀ ਹੋਵੇ, ਸਜ਼ਾ ਕਿੰਨੀ ਹੋਣੀ ਚਾਹੀਦੀ ਹੈ, ਬੇਅਦਬੀ ਦੀਆਂ ਘਟਨਾਵਾਂ ਨੂੰ ਨੱਥ ਕਿਵੇਂ ਪਾਈ ਜਾ ਸਕੇ, ਇਹਨਾਂ ਮੁੱਦਿਆਂ ਪਰ ਚਰਚਾ ਤਾਂ ਬਹੁਤ ਹੁੰਦੀ ਹੈ ਪਰ ਕੋਈ ਠੋਸ ਕਾਰਵਾਈ ਨਹੀਂ ਹੁੰਦੀ। ਅਮਲੀ ਰੂਪ ਵਿੱਚ ਕੋਈ ਕਾਰਵਾਈ ਹੋਵੇ, ਇਹਦੀ ਆਪਾਂ ਹਾਲੇ ਉਡੀਕ ਹੀ ਕਰ ਰਹੇ ਹਾਂ। ਤੇ ਜਦੋਂ ਗੱਲ ਹੁੰਦੀ ਹੈ ਨਾ ਸਜ਼ਾ ਦੀ ਜਾਂ ਸਜ਼ਾ ਕਿੱਦਾਂ ਦੀ ਹੋਵੇ, ਉਸ ਵਿੱਚ ਵੀ ਕਈ ਨਵੀਆਂ ਚੀਜ਼ਾਂ ਸਾਹਮਣੇ ਆਈਆਂ। ਪਿਛਲੇ ਦਿਨੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੇਂਦਰ ਸਰਕਾਰ ਨੂੰ ਇਸ ਸੰਬੰਧੀ ਅਪੀਲ ਵੀ ਕੀਤੀ ਜਾ ਚੁੱਕੀ, ਗੱਲ ਕਹੀ ਵੀ ਜਾ ਚੁੱਕੀ ਕਿ ਬੇਅਦਬੀ ਮਾਮਲਿਆਂ ਲਈ ਸਜ਼ਾ ਦਾ ਪ੍ਰਬੰਧ ਜਿਹੜਾ ਢੁਕਵਾਂ ਹੋਣਾ ਚਾਹੀਦਾ। ਇੱਕ ਛੋਟੀ ਜਿਹੀ ਬ੍ਰੇਕ ਲਈ ਆਪਾਂ ਰੁਕਾਂਗੇ ਤੇ ਇਸ ਬ੍ਰੇਕ ਦੇ ਵਕਫੇ ਤੋਂ ਬਾਅਦ ਅੱਜ ਦੀ ਇਸ ਗੱਲਬਾਤ ਨੂੰ ਠੀਕ ਇਸੇ ਤਰ੍ਹਾਂ ਇਸੇ ਵਿਸ਼ੇ ਸਮੇਤ, ਯਾਨੀ ਕਿ ਬੇਅਦਬੀ ਮਾਮਲਿਆਂ ਸਮੇਤ ਆਪਾਂ ਜਾਰੀ ਰੱਖਾਂਗੇ। ਬੇਅਦਬੀ ਮਾਮਲਿਆਂ ਦੇ ਕੁਝ ਹੋਰ ਘਟਨਾਕ੍ਰਮ, ਕੁਝ ਹੋਰ ਤਾਜ਼ਾ ਪਹਿਲੂ ਸਮਝਾਂਗੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ। ਇਸ ਬ੍ਰੇਕ ਦੌਰਾਨ ਵੀ ਤੁਸੀਂ ਜੁੜੇ ਰਹੋ। Programme special report the Punjab talks ਉੱਤੇ ਇਸੇ ਤਰ੍ਹਾਂ ਜਾਰੀ ਰਹੇਗਾ। ਮਿਲਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਾਰੀ ਹੈ ਜੀ ਪ੍ਰੋਗਰਾਮ ਵਿਸ਼ੇਸ਼ ਰਿਪੋਰਟ THE PUNJAB TALKS channel ਉੱਪਰ। ਬ੍ਰੇਕ ਤੋਂ ਬਾਅਦ ਗੱਲਬਾਤ ਦੇ ਸਿਲਸਿਲੇ ਨੂੰ ਜਾਰੀ ਰੱਖਦੇ ਹਾਂ। ਅੱਜ ਦੀ ਸਮੁੱਚੀ ਗੱਲਬਾਤ ਵਿੱਚ ਆਪਾਂ ਧਿਆਨ ਦਿੱਤਾ ਹੈ ਬੇਅਦਬੀ ਮਾਮਲਿਆਂ ਵੱਲ, ਕਿਉਂਕਿ ਇੱਧਰ ਧਿਆਨ ਦੇਣਾ ਬਣਦਾ ਵੀ ਹੈ। ਆਮ ਤੌਰ ਤੇ ਮੀਡੀਆ ਤੇ ਮੀਡੀਆ ਦੇ ਲੋਕ ਬੇਅਦਬੀ ਘਟਨਾਵਾਂ ਦੀ ਉਦੋਂ ਹੀ ਗੱਲ ਕਰਦੇ ਆ ਜਦੋਂ ਸੰਗਤਾਂ ਧਰਨਾ ਲਾ ਦਿੰਦੀਆਂ ਨੇ, ਇਨਸਾਫ ਉਡੀਕਦੀਆਂ ਉਡੀਕਦੀਆਂ। ਜਦੋਂ ਮਜਬੂਰੀ ਵਸ ਧਰਨੇ ਉੱਪਰ ਬੈਠਦੇ ਨੇ ਤਾਂ ਜਾ ਕੇ ਮੀਡੀਆ ਇੱਧਰ ਧਿਆਨ ਦਿੰਦਾ ਹੈ। ਪਰ ਇਹ ਇੱਕ ਅਜਿਹਾ ਮਾਮਲਾ ਅਸੀਂ ਵਾਰ-ਵਾਰ ਕਿਹਾ, ਆਪਾਂ ਇਹਦੀ ਅੱਜ ਦੀ ਗੱਲ ਲਾਈਵ ਸ਼ੋਅ ਦੇ ਵਿੱਚ ਵਾਰ-ਵਾਰ ਗੱਲ ਕੀਤੀ ਹੈ, ਆਵਾਜ਼ ਉਠਾਈ ਹੈ ਕਿ ਬੇਅਦਬੀ ਘਟਨਾਵਾਂ ਸੰਬੰਧੀ ਚਰਚਾ ਹਰ ਵਕਤ ਹੋਣੀ ਚਾਹੀਦੀ ਹੈ, ਇਨਸਾਫ ਦੀ ਪ੍ਰਾਪਤੀ ਲਈ ਲਗਾਤਾਰ ਆਵਾਜ਼ ਉੱਠਣੀ ਚਾਹੀਦੀ ਹੈ, ਨਾ ਕਿ ਤਿੰਨ ਮਹੀਨੇ ਛੇ ਮਹੀਨਿਆਂ ਬਾਅਦ। ਸੋ ਇਸੇ ਕਰਕੇ ਆਪਾਂ ਇੱਕ ਵਾਰ ਫਿਰ ਅੱਜ ਇਸ ਗੱਲਬਾਤ ਦੇ ਜ਼ਰੀਏ ਬੇਅਦਬੀ ਮਾਮਲਿਆਂ ਵੱਲ ਧਿਆਨ ਦੇ ਰਹੇ ਹਾਂ ਕਿ ਇਹ ਸੰਗੀਨ ਮਾਮਲੇ ਨੇ, ਰੁਕਣ ਦਾ ਨਾਂ ਨਹੀਂ ਲੈ ਰਹੇ, ਘਟਣ ਦਾ ਨਾਂ ਨਹੀਂ ਲੈ ਰਹੇ, ਟਲਣ ਦਾ ਨਾਂ ਨਹੀਂ ਲੈ ਰਹੇ, ਬਲਕਿ ਪਹਿਲਾਂ ਵਾਂਗ ਜਾਰੀ ਨੇ, ਬਲਕਿ ਵੱਧਦੇ ਵੱਧਦੇ ਤਖਤ ਸਾਹਿਬਾਨ ਵੱਲ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੀ ਘਟਨਾ ਵਾਪਰਨ ਲੱਗੀ ਸੀ। ਦੇਸ਼ਾਂ ਵਿਦੇਸ਼ਾਂ ਵਿੱਚ ਵੀ ਇਹੋ ਜਿਹੇ ਘਟਨਾਵਾਂ ਦੀ ਸ਼ੱਕੀ ਸੰਭਾਵਨਾ ਦੱਸੀ ਜਾ ਰਹੀ ਹੈ। ਸੋ ਜਿਹੜਾ ਬੇਅਦਬੀ ਮਾਮਲਿਆਂ ਦਾ ਇਹ ਜੋ ਰੁਝਾਨ ਹੈ, ਇਹਨੂੰ ਨੱਥ ਪਾਏ ਜਾਣ ਦੀ ਲੋੜ ਹੈ। ਪੰਜਾਬ ਦੇ ਅਮਨ ਕਾਨੂੰਨ, ਅਮਨ ਚੈਨ ਨੂੰ ਲਾਂਬੂ ਲਾ ਸਕਦੀ ਹੈ ਜਿਹੜੀ ਬੇਅਦਬੀ ਦੀ ਇੱਕ ਮਾੜੀ ਜਿਹੜੀ ਲੜੀ ਚੱਲ ਰਹੀ ਹੈ, ਇਸ ਨੂੰ ਰੋਕੇ ਜਾਣਾ ਬਹੁਤ ਜ਼ਰੂਰੀ ਹੈ। ਸਰਕਾਰ ਲਈ, ਪ੍ਰਸ਼ਾਸਨ ਲਈ ਇੱਧਰਲੇ ਬੰਨੇ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਮੀਡੀਆ ਅਕਸਰ ਰੌਲਾ ਬਹੁਤ ਪਾਉਂਦਾ ਹੈ ਵੱਖ-ਵੱਖ ਘਟਨਾਵਾਂ ਨੂੰ ਲੈ ਕੇ, ਪਰ ਬੇਅਦਬੀ ਮਾਮਲਿਆਂ ਸੰਬੰਧੀ ਜਿੰਨਾ ਸੰਜੀਦਗੀ ਨਾਲ ਇਹ ਮੁੱਦਾ ਉਠਾਇਆ ਜਾਣਾ ਚਾਹੀਦਾ ਸੀ, ਵਿਚਾਰਿਆ ਜਾਣਾ ਚਾਹੀਦਾ ਸੀ, ਇਨਸਾਫ ਦੀ ਗੱਲ ਹੋਣੀ ਚਾਹੀਦੀ ਸੀ, ਉਨੀ ਹੋਈ ਨਹੀਂ ਹੈ। ਸੋ ਇਹ ਇੱਕ ਚੀਜ਼ ਹੈ ਜਿਹਨੂੰ ਆਪਾਂ ਵਾਰ-ਵਾਰ ਗੱਲਬਾਤ ਜ਼ਰੀਏ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹੇ। ਇੱਕ ਵਾਰ ਫਿਰ ਅੱਜ ਉਸੇ ਚੀਜ਼ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ, ਤਾਜ਼ਾ ਜੋ ਇਹਦੇ ਵਿੱਚ ਘਟਨਾਕ੍ਰਮ ਵਾਪਰੇ ਨੇ ਉਹਨਾਂ ਦੇ ਪਰਿਪੇਖ ਵਿੱਚ। ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬੇਅਦਬੀ ਕਰਨ ਵਾਲੇ ਨੂੰ ਜੋ ਸਜ਼ਾ ਹੋਈ ਹੈ, ਨਾਕਾਫੀ ਸਜ਼ਾ ਜਿਹੜੀ ਆਮ ਸੰਗਤ ਵੀ ਮੰਨਦੀ ਹੈ। ਡੇਰਾ ਮੁਖੀ ਨੂੰ ਪੈਰੋਲ ਮਿਲ ਗਈ ਹੈ, ਇੱਕ ਵਾਰ ਫਿਰ ਸੱਤਵੀਂ ਵਾਰ ਪੈਰੋਲ ਮਿਲੀ ਹੈ। ਇੱਦਾਂ ਲੱਗਦਾ ਕਿ ਜਨਮ ਦਿਨ ਮਨਾਉਣ ਦੇ ਲਈ ਜੇਲ੍ਹ ਤੋਂ ਬਾਹਰ ਭੇਜ ਦਿੱਤਾ ਗਿਆ। ਜਿੱਧਰ ਨੂੰ ਬੇਅਦਬੀ ਦੀਆਂ ਘਟਨਾਵਾਂ ਦੇ ਤਾਰ ਜੁੜਦੇ ਨੇ, ਅੱਧੇ ਦੋਸ਼ੀ ਤਾਂ ਹਾਲੇ ਫਰਾਰ ਨੇ, ਪੁਲਿਸ ਦੀ ਗ੍ਰਿਫਤ ਵਿੱਚ ਆਏ ਹੀ ਨਹੀਂ। ਮੁੱਖ ਮੁਲਜ਼ਮ, ਮੁੱਖ ਸਾਜ਼ਿਸ਼ ਕਰਤਾ ਜਿਹੜਾ ਬੇਅਦਬੀ ਦੀ ਸਾਜ਼ਿਸ਼ ਰਚਣ ਵਾਲਾ ਪੁਲਿਸ ਦੇ ਹਾਲੇ ਪਹੁੰਚ ਵਿੱਚ ਹੀ ਨਹੀਂ, ਤੇ ਡੇਰਾ ਮੁਖੀ ਨੂੰ ਵਾਰ-ਵਾਰ ਪੈਰੋਲ ਮਿਲਦੀ ਰਹੀ ਹੈ। ਹੁਣ ਫਿਰ ਪੈਰੋਲ ਮਿਲ ਗਈ ਹੈ, ਸੱਤਵੀਂ ਵਾਰ ਪੈਰੋਲ ਮਿਲ ਗਈ ਹੈ। ਸੋ ਅਜਿਹੇ ਵਿੱਚ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਿੰਨਾ ਕੁ ਇਨਸਾਫ ਹੈ ਇਸ ਬੰਨੇ ਹੋ ਰਿਹਾ ਹੋਵੇਗਾ।
ਸੋ ਬੇਅਦਬੀ ਮਾਮਲਿਆਂ ਪ੍ਰਤੀ ਸੰਜੀਦਗੀ ਨਾਲ, ਇਮਾਨਦਾਰੀ ਨਾਲ ਸਿਆਸੀ ਪਾਰਟੀਆਂ ਨੂੰ ਆਪਣੇ ਜੋ ਕੀਤੇ ਹੋਏ ਵਾਅਦੇ ਨੇ, ਜੋ ਸੰਗਤ ਨੂੰ ਭਰੋਸੇ ਦਿੱਤੇ ਗਏ ਸੀ, ਉਹਨਾਂ ਮੁਤਾਬਕ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਗੁਰਬਾਣੀ ਕੀਰਤਨ ਦਾ ਪ੍ਰਸਾਰਨ ਦਾ ਮਸਲਾ ਚੱਲ ਰਿਹਾ ਹੈ, ਹੋਰ ਧਾਰਮਿਕ ਮਸਲੇ ਚੱਲਦੇ ਨੇ, ਸ਼੍ਰੋਮਣੀ ਕਮੇਟੀ ਚੋਣਾਂ ਦੀ ਵੀ ਗੱਲ ਹੁੰਦੀ ਹੈ, ਬਹੁਤ ਸਾਰੇ ਮਸਲੇ ਨੇ, ਪਰ ਇਹ ਵੀ ਮਸਲਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬੇਅਦਬੀ ਵਾਲਾ ਮਾਮਲਾ। ਇਹਦੇ ਵਿੱਚ ਇਨਸਾਫ ਹੋਣਾ ਸੰਗਤਾਂ ਲਈ, ਜੋ ਸਿੱਖ ਨੌਜਵਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਲਈ ਇਨਸਾਫ ਦੀ ਗੱਲ, ਤੇ ਸਭ ਤੋਂ ਜ਼ਰੂਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਣ ਅਤੇ ਸਤਿਕਾਰ ਨੂੰ ਸਰਬੋਤਮ ਮੰਨਦੇ ਹੋਏ ਇਹਨਾਂ ਮਾਮਲਿਆਂ ਵਿੱਚ ਇਨਸਾਫ ਕੀਤਾ ਜਾਣਾ ਜ਼ਰੂਰੀ ਹੈ, ਮਿਸਾਲੀ ਕਾਰਵਾਈ ਹੋਣੀ ਜ਼ਰੂਰੀ ਹੈ। ਸੋ ਇਹ ਤਾਂ ਸੀ ਗੱਲ ਬੇਅਦਬੀ ਮਾਮਲਿਆਂ ਦੀ। ਇਸ ਤੋਂ ਇਲਾਵਾ ਪੰਜਾਬ ਦੇ ਮੌਜੂਦਾ ਹਾਲਾਤ ਦੀ ਗੱਲ ਕਰੀਏ ਤਾਂ ਹੜ੍ਹਾਂ ਦੀ ਸਥਿਤੀ ਨੂੰ ਵੀ ਵਾਚਣਾ ਜ਼ਰੂਰੀ ਹੈ, ਕੀ ਇਹੋ ਜਿਹੇ ਹਾਲਾਤ ਨੇ ਇਸ ਵੇਲੇ, ਅਤੇ ਕੁਝ ਹੋਰ ਤਾਜ਼ਾ ਮਸਲੇ ਜੋ ਚਰਚਾ ਦਾ ਵਿਸ਼ਾ ਬਣ ਰਹੇ ਨੇ ਉਹਨਾਂ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕੁਝ ਹੋਰ ਤਾਜ਼ਾ ਮਾਮਲਿਆਂ ਦੇ ਨਾਲ। ਪੰਜਾਬ ਅੰਦਰ ਹੜ੍ਹਾਂ ਦੀ ਸਥਿਤੀ ਸੰਬੰਧੀ ਤਾਜ਼ਾ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਦਾ ਖਤਰਾ ਬਰਕਰਾਰ ਹੈ, ਪਾਣੀ ਦੀ ਮਾਰ ਜਿਹੜੀ ਉਹ ਵੀ ਬਰਕਰਾਰ ਹੈ। ਹਾਲਾਂਕਿ ਗੁਆਂਢੀ ਸੂਬੇ ਹਰਿਆਣੇ ਵਿੱਚ ਵੀ ਪਾਣੀ ਭਰਨ ਦੀਆਂ ਸੂਚਨਾਵਾਂ ਮਿਲੀਆਂ ਨੇ। ਦਿੱਲੀ ਵਿੱਚ ਯਮੁਨਾ ਕਰਕੇ ਜੋ ਪਾਣੀ ਦਾ ਪੱਧਰ ਵਧਿਆ ਸੀ, ਜੋ ਹੜ੍ਹਾਂ ਵਰਗੀ ਸਥਿਤੀ ਬਣੀ ਸੀ, ਉੱਥੇ ਪਾਣੀ ਦਾ ਪੱਧਰ ਕੁਝ ਘਟਿਆ, ਪਰ ਪੰਜਾਬ ਵਿੱਚ ਹਾਲੇ ਕੁਝ ਰਾਹਤ ਮਿਲਦੀ ਹੋਈ ਵਿਖਾਈ ਨਹੀਂ ਦੇ ਰਹੀ। ਸਾਉਣ ਦਾ ਮਹੀਨਾ ਚੱਲ ਰਿਹਾ, ਸੋ ਮੀਂਹ ਪੈਣੇ ਵੀ ਸੁਭਾਵਿਕ ਨੇ। ਤਾਜ਼ਾ ਮੀਂਹ ਪਏ ਵੀ ਨੇ, ਪੰਜਾਬ ਦੇ ਬਹੁਤ ਹਿੱਸਿਆਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਪਿਆ ਹੈ। ਸੋ ਅਜਿਹੇ ਵਿੱਚ ਰਾਹਤ ਅਤੇ ਬਚਾਅ ਕਾਰਜ ਕੁਝ ਸਮੇਂ ਲਈ, ਥੋੜ੍ਹੇ ਸਮੇਂ ਲਈ ਪ੍ਰਭਾਵਿਤ ਹੋਏ, ਪਰ ਮੀਂਹ ਪੈਣ ਉਪਰੰਤ ਮੌਸਮ ਸਾਫ਼ ਵੀ ਹੋਇਆ, ਧੁੱਪ ਨਿਕਲੀ ਹੈ, ਜਿਸ ਤੋਂ ਬਾਅਦ ਰਾਹਤ ਅਤੇ ਬਚਾਅ ਕਾਰਜ ਇੱਕ ਵਾਰ ਫਿਰ ਤੇਜ਼ੀ ਨਾਲ ਚੱਲਦੇ ਹੋਏ ਵਿਖਾਈ ਦਿੱਤੇ ਨੇ ਅਤੇ ਪੰਜਾਬ ਦੇ ਨੌਜਵਾਨਾਂ ਉੱਤੇ ਆਧਾਰਿਤ ਜਥੇਬੰਦੀਆਂ ਅਤੇ ਸੰਸਥਾਵਾਂ ਲਗਾਤਾਰ ਸੇਵਾ ਕਾਰਜਾਂ ਵਿੱਚ ਲੱਗੇ ਹੋਏ ਨੇ। ਇਸ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਲਗਾਤਾਰ ਆਪਣੀ ਸਰਗਰਮੀ ਜਾਰੀ ਰੱਖੀ ਹੈ। ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਵੀ ਕੀਤਾ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਇਹ ਵੀ ਭਰੋਸਾ ਦਵਾਇਆ ਹੈ ਕਿ ਉਹ ਪਲ-ਪਲ ਦੀ ਸਥਿਤੀ ਉੱਪਰ ਨਜ਼ਰ ਰੱਖ ਰਹੇ ਨੇ ਅਤੇ ਸੂਬੇ ਦੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਉਹਨਾਂ ਨੇ ਆਪਣੇ ਵੱਲੋਂ ਭਰੋਸਾ ਦਵਾਇਆ ਕਿ ਪੰਜਾਬ ਸਰਕਾਰ ਇਸ ਮੌਕੇ ਸਥਿਤੀ ਦੀ ਪੂਰੀ ਨਿਗਰਾਨੀ ਕਰ ਰਹੀ ਹੈ। ਉਹ ਅਤੇ ਉਹਨਾਂ ਦੇ ਮੰਤਰੀ ਮੰਡਲ ਵੱਲੋਂ ਲਗਾਤਾਰ ਇਸ ਬੰਨੇ ਧਿਆਨ ਦਿੱਤਾ ਜਾ ਰਿਹਾ ਹੈ, ਪਰ ਲੋਕਾਂ ਲਈ ਫਿਲਹਾਲ ਹੜ੍ਹਾਂ ਦਾ ਪਾਣੀ ਇੱਕ ਵੱਡਾ ਖਤਰਾ ਜ਼ਰੂਰ ਬਣਿਆ ਹੋਇਆ। ਰਾਵੀ ਦਰਿਆ ਦੇ ਆਸ-ਪਾਸ ਵਸਦੇ ਪਿੰਡਾਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਰਾਤ ਨੂੰ ਠੀਕਰੀ ਪਹਿਰੇ ਵੀ ਲਾਏ ਜਾ ਰਹੇ ਨੇ ਪਾਣੀ ਦਾ ਧਿਆਨ ਰੱਖਣ ਲਈ ਕਿ ਉਹਨਾਂ ਦੇ ਆਰਾਮ ਕਰਨ ਦੇ ਵੇਲੇ ਇਹ ਨਾ ਹੋਵੇ ਕਿ ਪਾਣੀ ਅਚਾਨਕ ਆ ਕੇ ਸਭ ਕੁਝ ਡੁਬਾ ਦੇਵੇ। ਸੋ ਲੋਕੀ ਹਾਲੇ ਵੀ ਇਸ ਬੰਨੇ ਫਿਕਰਮੰਦ ਨੇ। ਜਿਨ੍ਹਾਂ ਇਲਾਕਿਆਂ ਵਿੱਚ ਪਾਣੀ ਭਰਿਆ, ਉੱਥੇ ਲੋਕਾਂ ਦੀਆਂ ਮੁਸੀਬਤਾਂ ਬਰਕਰਾਰ ਨੇ। ਬਿਮਾਰੀਆਂ ਫੈਲਣ ਦਾ ਖਤਰਾ ਵੀ ਮਹਿਸੂਸ ਕੀਤਾ ਜਾ ਰਿਹਾ ਹੈ। ਜਿਹੜੇ ਇਲਾਕੇ ਸੁਰੱਖਿਅਤ ਨੇ, ਉੱਥੇ ਵੀ ਲੋਕਾਂ ਅੰਦਰ ਸਹਿਮ ਪਾਇਆ ਜਾ ਰਿਹਾ ਹੈ ਪਾਣੀ ਨੂੰ ਲੈ ਕੇ, ਪਾਣੀ ਦੇ ਵਹਾਅ ਨੂੰ ਲੈ ਕੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਕੀਰਤਨ ਦੇ ਟੀਵੀ ਪ੍ਰਸਾਰਣ ਨੂੰ ਲੈ ਕੇ ਮਾਹੌਲ ਲਗਾਤਾਰ ਭਖਿਆ ਹੋਇਆ। ਇਸ ਸੰਬੰਧੀ ਲਗਾਤਾਰ ਕੋਈ ਨਾ ਕੋਈ ਨਵੀਂ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ। ਪਹਿਲਾਂ ਇਹ ਐਲਾਨ ਹੋਇਆ ਸੀ ਕਿ ਚੌਵੀ ਤਰੀਕ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ YouTube channel ਵੱਲੋਂ ਪ੍ਰਸਾਰਣ ਸ਼ੁਰੂ ਕੀਤਾ ਜਾਵੇਗਾ। ਇਸ ਨੂੰ ਲੈ ਕੇ ਬੀਤੇ ਕੱਲ੍ਹ ਯਾਨੀ ਕਿ ਤੇਈ ਜੁਲਾਈ ਦਿਨ ਐਤਵਾਰ ਨੂੰ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਸਮਾਗਮ ਵੀ ਕੀਤਾ ਗਿਆ। ਨਵੇਂ YouTube channel ਦੀ ਆਰੰਭਤਾ ਨੂੰ ਲੈ ਕੇ ਅਰਦਾਸ ਸਮਾਗਮ ਕੀਤਾ ਗਿਆ, ਜਿਸ ਵਿੱਚ ਅਰਦਾਸ ਕੀਤੀ ਗਈ YouTube channel ਨੂੰ ਲੈ ਕੇ, ਉਸ ਦੇ ਆਗਾਜ਼ ਨੂੰ ਲੈ ਕੇ, ਅਤੇ ਇਹ ਵੀ ਕਿਹਾ ਗਿਆ ਸੀ ਕਿ ਸ਼੍ਰੋਮਣੀ ਕਮੇਟੀ ਦੀ ਸਬ ਕਮੇਟੀ ਨੇ ਇਸ ਚੈਨਲ ਦੇ ਸ਼ੁਰੂ ਹੋਣ ਵਿੱਚ ਬੜਾ ਯੋਗਦਾਨ ਪਾਇਆ। ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਬ ਕਮੇਟੀ ਦੀ ਗੱਲ ਕਰਨ ਦੇ ਨਾਲ ਨਾਲ ਇਸ ਗੱਲ ਨੂੰ ਵੀ ਦੁਬਾਰਾ ਦੱਸਿਆ ਗਿਆ ਕਿ ਸੈਟੇਲਾਈਟ ਚੈਨਲ ਸ਼ੁਰੂ ਕਰਨ ਲਈ ਵੀ ਸ਼੍ਰੋਮਣੀ ਕਮੇਟੀ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਜਦ ਤੱਕ ਸੈਟੇਲਾਈਟ ਚੈਨਲ ਦਾ ਆਗਾਜ਼ ਨਹੀਂ ਹੋ ਜਾਂਦਾ, ਤਦ ਤੱਕ ਜੋ ਚੈਨਲ ਮੌਜੂਦਾ ਸਮੇਂ ਟੀਵੀ ਜ਼ਰੀਏ ਪ੍ਰਸਾਰਣ ਕਰ ਰਿਹਾ, ਉਸ ਪ੍ਰਸਾਰਣ ਨੂੰ ਜਾਰੀ ਰੱਖਿਆ ਜਾਵੇਗਾ। ਹੁਣ ਇਸ ਚੀਜ਼ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਨੇ। ਪ੍ਰਮੁੱਖ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਜੇਕਰ ਸ਼੍ਰੋਮਣੀ ਕਮੇਟੀ ਨੂੰ ਸੈਟੇਲਾਈਟ ਚੈਨਲ ਸ਼ੁਰੂ ਕਰਨ ਵਿੱਚ ਹਾਲੇ ਸਮਾਂ ਲੱਗ ਸਕਦਾ ਹੈ, ਤਾਂ ਇੱਕੋ ਹੀ ਚੈਨਲ ਨੂੰ ਕਿਉਂ ਦੁਬਾਰਾ ਅਧਿਕਾਰ ਦਿੱਤੇ ਜਾ ਰਹੇ ਨੇ, ਇਜਾਜ਼ਤ ਦਿੱਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਕਿ ਬਾਕੀ ਚੈਨਲਾਂ ਉੱਤੇ ਗੁਰਬਾਣੀ ਕੀਰਤਨ ਦਾ ਪ੍ਰਸਾਰਣ ਕਿਉਂ ਨਹੀਂ। ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੇਸ਼ਕਸ਼ ਕੀਤੀ ਹੋਈ ਹੈ ਕਿ ਉਹਨਾਂ ਦੀ ਸਰਕਾਰ ਨੂੰ ਜੇਕਰ ਸ਼੍ਰੋਮਣੀ ਕਮੇਟੀ ਇਜਾਜ਼ਤ ਦੇਵੇ ਤਾਂ ਉਹਨਾਂ ਦੀ ਪੰਜਾਬ ਸਰਕਾਰ ਚੌਵੀ ਘੰਟੇ ਵਿੱਚ ਇਸ ਸੰਬੰਧੀ ਇੰਤਜ਼ਾਮ ਕਰਨ ਲਈ, ਪ੍ਰਬੰਧ ਕਰਨ ਲਈ ਤਿਆਰ ਹੈ। ਪਰ ਵੱਡੀ ਖਬਰ ਇਹ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ YouTube channel ਸ਼ੁਰੂ ਕਰਨ ਦੇ ਨਾਲ ਨਾਲ ਸੈਟੇਲਾਈਟ ਚੈਨਲ ਜਿਹੜਾ ਸ਼ੁਰੂ ਕਰਨਾ, ਉਸ ਦੇ ਸ਼ੁਰੂ ਹੋਣ ਤੱਕ ਮੌਜੂਦਾ ਪ੍ਰਸਾਰਣ ਕਰ ਰਹੇ ਨਿੱਜੀ ਚੈਨਲ ਨੂੰ ਵੀ ਪ੍ਰਸਾਰਣ ਜਾਰੀ ਰੱਖਣ ਲਈ ਕਿਹਾ ਗਿਆ। ਸੋ ਇਹ ਆਪਣੇ ਆਪ ਵਿੱਚ ਇੱਕ ਵੱਡੀ ਸਰਗਰਮੀ ਹੈ ਇਸ ਮਾਮਲੇ ਵਿੱਚ ਤੇ ਕਾਫੀ ਸਵਾਲ ਵੀ ਉੱਠ ਰਹੇ ਨੇ। YouTube channel ਜਿਹੜਾ ਸ਼ੁਰੂ ਕੀਤਾ ਗਿਆ, ਉਹਦਾ ਨਾਂ ਤਬਦੀਲ ਹੋਣ ਨੂੰ ਲੈ ਕੇ ਵੀ ਕਾਫੀ ਚਰਚਾ ਚੱਲਦੀ ਰਹੀ ਹੈ, ਪਰ ਹੁਣ ਮੌਜੂਦਾ ਸਮੇਂ ਇਸ ਮਾਮਲੇ ਵਿੱਚ ਕਾਫੀ ਕੁਝ ਹਾਲੇ ਹੋਰ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ।
ਮੌਜੂਦਾ ਸਮੇਂ ਪ੍ਰਸਾਰਣ ਕਰਨ ਵਾਲੇ ਚੈਨਲ ਨੂੰ ਹੀ ਦੁਬਾਰਾ ਪ੍ਰਸਾਰਣ ਜਾਰੀ ਰੱਖਣ ਲਈ ਕਹਿਣ ਦੇ ਪਿੱਛੇ ਵੱਡਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਸਾਰੀਆਂ ਸੰਗਤਾਂ ਦੇ ਕੋਲ ਮੋਬਾਈਲ ਜਾਂ ਇੰਟਰਨੈਟ ਦੀ ਸਹੂਲਤ ਨਹੀਂ ਹੁੰਦੀ, ਸੋ ਬਹੁਤੀ ਸੰਗਤ ਜਿਹੜੀ ਵਾਂਝੀ ਰਹਿ ਸਕਦੀ ਹੈ ਗੁਰਬਾਣੀ ਕੀਰਤਨ ਦੇ ਪ੍ਰਸਾਰਣ ਨੂੰ ਸਰਵਣ ਕਰਨ ਤੋਂ। ਸੋ ਇਸ ਚੀਜ਼ ਨੂੰ ਵੀ ਇੱਕ ਵੱਡਾ ਕਾਰਨ ਇਸ ਪਿੱਛੇ ਦੱਸਿਆ ਗਿਆ। ਸੋ ਕੁੱਲ ਮਿਲਾ ਕੇ ਗੁਰਬਾਣੀ ਕੀਰਤਨ ਦਾ ਪ੍ਰਸਾਰਣ ਜਿਹੜਾ ਹੈ, ਇਹ ਜਿਹੜਾ ਮਾਮਲਾ ਹਾਲੇ ਕਾਫੀ ਹੋਰ ਭਖਦਾ ਹੋਇਆ ਵਿਖਾਈ ਦੇ ਰਿਹਾ। ਸੋ ਇਹ ਸਨ ਕੁਝ ਹੋਰ ਤਾਜ਼ਾ ਤੇ ਚਰਚਿਤ ਮਾਮਲੇ ਜੋ ਇਸ ਵੇਲੇ ਧਿਆਨ ਮੰਗਦੇ ਨੇ। ਇਹ ਸੀ ਅੱਜ ਦੀ ਵਿਸ਼ੇਸ਼ ਰਿਪੋਰਟ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੱਖ-ਵੱਖ ਮਾਧਿਅਮ ਜ਼ਰੀਏ ਵੇਖ ਰਹੇ ਸੀ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਖਬਰਾਂ ਤੇ ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਵੇਖਦੇ ਰਹੋ THE PUNJAB TALKS। ਇਸ ਅਪਡੇਟ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।